پیش ہوتا ہے گناگار یا بے گنا سابت کرنے کسی سبوتان کی لڑ نہیں ہے دنیا دیا اردان نے ابیل دلیل سبوت پر سری اکال تخت سچ نہ دلیل نہ

ਤੱਪਸਾ ਵਾਦੀਗੁਰ ਜੀ ਪੱਤੇ ਸਰਕਾਰ ਜੋਗ ਸਿੰਘ ਸਾਹਿਬ ਜਿਆਦੇ ਹਰਪ੍ਰਿੰਤ ਸਿੰਘ ਜੀ ਹੋਰਾਂ ਨੇ ਆਪ ਜੀ ਦੇ ਨਾਲ ਜਵਾਈ ਦੀ ਕਾਰਵਾਈ ਹੈ ਉਹਨੀਆਂ ਪਰਮਪਰਕ ਜੋ ਗੱਲ ਹੈ ਵਿਚਾਰਾਂ ਨੇ ਉਹ ਆਪ ਜੀ ਦੇ ਨਾਲ ਅੱਜ ਸਾਝੀਆ ਕੀਤੀਆਂ ਰਹਿ ਪਰੋੜਾ ਰਹਿ ਜੋ ਗੱਲਾਂ ਕੀਤੀਆਂ ਨੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਅੱਜ ਜੋ ਆਪੇ ਪੰਥਕ ਪਾਰਟੀ ਜਿਸ ਪੰਥਕ ਪਾਰਟੀ ਨੇ ਸਿੱਖਾਂ ਦੇ ਹਿੱਤਾਂ ਦੀ ਰਾਖੀ ਕਰਨੀ ਸੀ ਸਿੱਖਾਂ ਦੀ ਗੱਲ ਕਰਨੀ ਸੀ ਪਰ ਆਪਾਂ ਅਸਲ ਬੋਧਿਆ ਤੋਂ ਪਾਸੇ ਹੋ ਕੇ ਕੇਵਲ ਰਾਜ ਦੀ ਸੱਤਾ ਦਾ ਸੁੱਖ ਮਾਰਦਿਆਂ ਹੋਇਆ ਪੰਥਕ ਦੇ ਹਿੱਤਾਂ ਨੂੰ ਉਤਪਰਾਂਕੇ ਪੰਥ ਵਿਰੋਧੀ ਕਾਰਜ ਕਰਕੇ ਅੱਜ ਉਹ ਪੰਥ ਦੇ ਸਾਹਮਣੇ ਸ਼੍ਰੀ ਅਕਾਲ ਪੁਰਖ ਜੀ ਦੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਪੰਜ ਸਿੱਖਾਂ ਪੰਥ ਦੇ ਸਾਰੇ ਖੜੇ ਨੇ ਤਾਂ ਇਹਦੇ ਇਸ ਦਾ ਨੂੰ ਦੁਹਰਾਦੇ ਆ ਜਿਹੋ ਸਿੰਘ ਸਾਹਿਬ ਜੀ ਨੇ ਦੱਸਿਆ ਇਹ ਸਮੁੱਚਾ ਖਾਲਸਾ ਪੰਥ ਦੇਸ਼ਾਂ ਪਰਦੇਸਾਂ ਵਿੱਚ ਬੈਠਾ ਹੋਇਆ ਆਜ ਦੀ ਇਸ ਕਾਰਵਾਈ ਨੂੰ ਦੇਖ ਮਿਲਿਆ ਸੁਣਨ ਮਿਲਿਆ ਮਹਿਸੂਸ ਵੀ ਕਰ ਰਿਹਾ ਹੈ ਕਿ ਕਿਸੇ ਵੀ ਰਾਜਸੀ ਪਾਰਟੀ ਦੇ ਕਿਸੇ ਵੀ ਲੀਡਰ ਨੇ ਛੋਟੇ ਤੋਂ ਲੈ ਕੇ ਵੱਡੇ ਲੀਡਰ ਤੱਕ ਇਸ ਕਾਰਵਾਈ ਨੂੰ ਲੈ ਕੇ ਵਰੋਧੀ ਧਰ ਜ਼ੁਬਰੀ ਵਿੱਚ ਐਸੇ ਪੰਜ ਸਿੰਘ ਸਹਿਬਾਨ ਖੜੋ ਕੇ ਕਾਮਕੀਦ ਨਾਲ ਬਚਨ ਕਰ ਰਹੇ ਆ ਕਿਉਂਕਿ ਪਿਛਲੇ 10-15 ਸਾਲਾਂ ਤੋਂ ਵਰਤਾਰਾ ਹੀ ਐਸਾ ਵਰਤਿਆ ਕਿ ਸਾਡਾ ਜਿਹੜੀਆਂ ਹੋਂਕਾਂ ਸਨ ਉਹ ਛੱਕੀ ਹੋ ਗਈਆਂ ਕਿਉਂਕਿ ਇਹਦਾ ਅਹੁਦੇ 'ਤੇ ਬੈਠੇ ਹੋਏ ਉਹਨਾਂ ਜੱਜਦਾਰਾਂ ਨੇ ਕੁਸ਼ ਕਾਮੀ ਐਸੇ ਕੀਤੇ ਕਿ ਸਾਡੀਆਂ ਇਰਦਮੀਆਂ ਛੱਕੀ ਹੋ ਗਈਆਂ ਔਰ ਛੱਕ ਕਰਨਾ ਵੀ ਸੰਗਤ ਇੱਕ ਸੁਭਾਅ ਬਣ ਗਿਆ ਪਰਾਜਸੀ ਇਹ ਸਪਸ਼ਟ ਕਰਨਾ ਚਾਹੁੰਦੇ ਆ ਗੁਰੂ ਦੇ ਹਜ਼ੂਰੀ ਵਿੱਚ ਕਿ ਕਿਸੇ ਜੋ ਰਾਜਸੀ ਪਾਰਟੀ ਦੇ ਛੋਟੇ ਤੋਂ ਲੈ ਕੇ ਵੱਡੇ ਲੀਡਰ ਤੱਕ ਕਿਸੇ ਪ੍ਰਕਾਰ ਦਾ ਕੋਈ ਦਬਾਅ ਕਿਸੇ ਪ੍ਰਕਾਰ ਦਾ ਕੋਈ ਟੈਲੀਫੋਨ ਜਾਂ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਸਲਾਹ ਹੈ ਉਹ ਸਾਡੇ ਨਾਲ ਬਿਲਕੁਲ ਨਹੀਂ ਕੀਤੀ ਗਈ ਆ ਅਕਾਲੀ ਲੀਡਰਾਂ ਦੇ ਅਕਾਲੀ ਵਰਕਰਾਂ ਦੇ ਇਹ ਵੀ ਨੂੰ ਸਾਨੂੰ ਜ਼ਰੂਰ ਆਏ ਦੇਵ ਸਿਕਸਪਾਰਕ ਨੂੰ ਸਰਕੀ ਸਲਾਮਾਬੇ ਦਿੱਤੀਆਂ ਸੁਝਾਅ ਵੀ ਦਿੱਤੇ ਔਰ ਜਿਹੜੇ ਪੰਥਕ ਪੀੜਾ ਸੀ ਉਹ ਉਹਨਾਂ ਲੀਡਰਾਂ ਨੇ ਮਹਿਸੂਸ ਵੀ ਕੀਤੀ ਆ ਕਿ ਪੰਥ ਨੂੰ ਇਸ ਤੌਰ ਦੇ ਵਿੱਚੋਂ ਕਿਸੇ ਤਰ੍ਹਾਂ ਕੱਢਣਾ ਚਾਹੀਦਾ ਕਿਉਂਕਿ ਪੰਥ ਦੀ ਇਜਮਾਤ ਹੈ ਅਕਾਲੀ ਦਰ ਜੇਕਰ ਅਕਾਲੀ ਦਰ ਜਿਉਂਦਾ ਹੈ ਤੇ ਉਹ ਸਾਡੇ ਹਿੱਤਾਂ ਦੇ ਰੱਖ ਕੇ ਜਿਹੜੀ ਹੈ ਉਹ ਕਰ ਸਕਦਾ ਸੋ ਅੱਜ ਜੋ ਪਿਛਲੇ ਸਮੇਂ ਇਹ ਗਲਤੀਆਂ ਹੋਈਆਂ ਇਹ ਗੁਲਾਬ ਹੋਏ ਉਨਾ ਗੁਨਾਹਵਾ ਦੇਖਾ ਜੋ ਕੱਜ ਸਮੁੱਚੇ ਖਾਲਸਾ ਪੰਥ ਦੇ ਸਾਹਮਣੇ ਕੀਤਾ ਜਾਣਾ ਹੈ ਮੈਂ ਮਾਈਕ ਵਾਲੇ ਦੀ ਉਸ ਨੂੰ ਕਵਾਕ ਤੇ ਬਾਈਕ ਸੁਖਦੇਵ ਸਿੰਘ ਨੂੰ ਫੜਾਇਆ ਜਾਏ ਕਾਰਲੈਸ ਮਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਔਰ ਗੋਲੋ ਦੇ ਹਜ਼ੂਰੇ ਵਿੱਚ ਜੋ ਵੀ ਬੋਲਣਾ ਹੈ ਉਹ ਸੱਚ ਬੋਲਣਾ ਹੈ ਸੀਹ ਤੇ ਖੜੇ ਖੜੇ ਕਿਉਂਕਿ ਤੁਹਾਡੀ ਲੱਤ ਵਿੱਚ ਸਪੈਕਚਰ ਹੈ ਜੇ ਝੁੱਕ ਕੇ ਮੱਥਾ ਟੇਕ ਸਕਦੇ ਹੋ ਤੇ ਵਧੀਆ ਗੱਲ ਹੈ ਜੇ ਝੁੱਕ ਕੇ ਮੱਥਾ ਨਹੀਂ ਟੇਕ ਸਕਦੇ ਤਾਂ ਐਵੇਂ ਹੀ ਸਤਿਗੁਰਾਂ ਨੂੰ ਨਮਸਕਾਰ ਕਰੋ ਔਰ ਇਹ ਬਚਨ ਕਰੋ ਕਿ ਜੋ ਵੀ ਤੁਹਾਨੂੰ ਗੁਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾਏ ਸਵਾਲ ਕੀਤਾ ਜਾਏ ਉਹਦਾ ਤੁਹੀ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ਿੰਦ ਸਿਤਾ ਦਾ ਬਖਸ਼ਿੰਦ ਉਦਾਰ ਹੈ ਕਰ ਉਪਦੇਸ਼ ਸੱਚ ਰਿਤੇ ਭਵ ਭਾਤੀ ਪੌਰ ਤੇ ਤਾਂ განਵਾਹਿ ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਨਾਹ ਗੋਰੀ ਅਦੋਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਸ ਮਹਤਵ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ ਸਾਡੇ ਕੀਤੇ ਹੋਏ ਗਨਾਹਾਂ ਨੂੰ ਬਖਸ਼ ਕੇ ਸਾਨੂੰ ਫਿਰ ਦੁਬਾਰਾ ਅਨਚਨਤਾਂ ਦੇ ਨਾਲ ਜੋੜ ਦੇ। ਸੁਖਬੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ। ਕਿ ਤੁਸੀਂ ਅਕਾਲੀ ਸਰਕਾਰ ਦੇ ਹਰੇਕ ਤਾਂਤਕ ਮੁੱਦਿਆਂ ਜਿਸ ਦਾ ਕਾਰਨ ਹਜ਼ਾਰਾਂ ਸ਼ਿਕਾਇਤਾਂ ਹੋ ਜਾਂ ਉਹਨਾਂ ਨੂੰ ਦੱਸਾਰਨ ਦਾ ਤੁਸੀਂ ਇਹ ਗੁਣਾ ਕੀਤਾ ਕਿ ਨਹੀਂ ਕੀਤਾ ਹਾਂ ਦਾ ਨਾਂਸ ਜਵਾਬ ਦੇਣਾ ਹੈ ਹਾਂ ਜੀ ਕੀਤਾ ਹੈ ਬੁਝਾਸਾ ਤੁਹਾਡੇ ਵੱਲ ਕੋ ਲੈ ਬਹੁਤ ਪੁੱਨਾ ਹੋਈਆਂ ਸਤਿ ਆਦਰਮ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਦਾ ਨਾਂ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਸੰਕਤੇ ਸਮਝ ਵਿਚਾਰ ਰਿਹਾ ਤੁਸੀਂ ਹਾਂ ਦਾ ਨਾਂ ਦਾ ਜਵਾਬ ਦੇ ਜਾਓ ਉਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋ ਕੇ ਕਤਲ ਕਰਨ ਵਾਲੇ ਯਾਰਮ ਅਵਸਰਾਂ ਨੂੰ ਤਰਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਕਿੱਤਾ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਇਹਜਾ ਸਵਾਲ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਉਸਾਰ ਜਿਸ ਵਿਰੋਧ ਨੂੰ ਦਰਪਿਤ ਇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਆਦਰਦਾਨ ਲਾਪੋਰੀਆ ਪਸੇ ਇਹ ਘੜਾ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਖਾ ਜਾਂ ਆਪ ਤੇ ਲੋ ਚੌਥਾ ਸਵਾਲ ਪੜ੍ਹਦੇ ਆ ਕਿ ਸੌਦਾ ਸਾਧ ਨੂੰ ਵਾਪਸੀ ਦਵਾਈ ਉਹਦੇ ਫੇਰਾਂ ਦੇ ਸੇ ਤੇ ਮੰਗਣ ਤੋਂ ਜੇਨੇ ਨੂੰ ਸੀ ਜੱਦਿਆਦਾਰਾਂ ਨੂੰ ਵਾਪਸੀ ਰੱਖ ਕੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟ ਆ ਵੀ ਲੈ ਔਰ ਸਾਹਮਣੇ ਵਿੱਚ ਚਰਚਾ ਹੋਈ ਹੈ اور ہوتے ہوتا نے کوئی اٹھ کے لیے نہیں جس سے بہت سالوں نے کر دیو وہ اسی بنا کیتا ہے کہ نہیں کیتا ساہ آہ یاں ستارہ سے زران بہت نہ ہوئی ہیں میں ایسا کہ وہ بکشیدو سنگو سمدہ سالوں نے آپ پہیں شاہر میں شہر بارے کیا ہے یا نہیں کیا ستارہ نے بڑی ਹਾਇਰ ਅੰਦਰ ਜਾਵੋ ਤੁਸੀਂ ਆਪਣੇ ਰਹਿੈਸ਼ ਤੇ ਸਤਿ ਸ੍ਰੀ ਅਕਾਲ ਦੇ ਜਦਾਰਾਮ ਨੂੰ ਬੁਲਾ ਕੇ 17 ਸਾਲ ਨੂੰ ਜਹਾਂ ਮੰਦੇ ਬੁਲਾ ਕੇ ਦੇਣ ਬਾਰੇ ਪਿਆ ਜਾਂ ਨਹੀਂ ਪਿਆ ਤੇ ਹਾਂ ਜਾਂ ਨਾ ਕਹੋ ਕਿਸੇ ਤਰ੍ਹਾਂ ਦਾ ਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਲਾ ਰੱਖੋ ਭਾਰਮਤ ਹੋ ਜਾਓਗੇ ਮੰਨ ਕਰਕੇ ਹੀ ਭਾਰਮਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਗੁਰੂ ਦੇ ਪ੍ਰਭਾਵ ਵਿੱਚ ਬੱਤੇ ਜਾਓਗੇ ਹਾਂਜੀ ਤੋਂ ਅੱਗੇ ਸਰਕਾਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜੀ ਦੇ ਸਨ ਕੋ ਚੋਰੀ ਹੋਈ ਕੰਤਾ ਦੇ ਉੱਤੇ ਪੋਸਟਰ ਲਾਇਆ ਗਿਆ ਵੰਗਾਰਿਆ ਗਿਆ ਦਿਖਾਉ ਗੱਡੀਆਂ ਗਾੜਾ ਸੋਦਾ ਪੁਲਸਰਾਂ ਤੇ ਰਿਚੇ ਲੱਗ ਜਾ ਤੁਸੀਂ ਬੋਦਾ ਚੋਰੀ ਦਾ ਪਰਵਾਹਿਆ ਨਾ ਲੱਪਣ ਰਿਚ ਨਾ ਕਾਮ ਰਹਿ ਜਾਂ ਤੁਸੀਂ ਲੱਤਿਆ ਨਹੀਂ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਬਹੁਤਾ ਦੁਸ਼ਟਾ ਦੇ ਉਸ ਤੋਂ ਰਾਏ ਦਿੱਤੇ ਬੋਲਦਾ ਪਰ ਔਰ ਉਸ ਵਾਰ ਜਿਹੜਾ ਬੋਲਦਾ ਲਗਾ ਬਿਆਪਦ ਕਲਾ ਜਾਂ ਕੋਈ ਪੂਰਾ ਜਾ ਕੇ ਸੰਗਤਾਂ ਮਹਾਰੇ ਇਕੱਠੀਆਂ ਹੋ ਕੇ ਬੈਠੀਆਂ ਉਸਦੇ ਦੋ ਸੈਕ ਉਸੇ ਗੋਲੀਆਂ ਮਾਰ ਕੇ ਭੁੰਦੇ ਇਹ ਪੁਆਦੀ ਸਰਕਾਰ ਜਿਹੜੇ ਹੋਇਆ ਇਹ ਗੁਨਾਹ ਉਸ ਤੇ ਮਾਦੇ ਉਸ ਤੇ ਨਹੀਂ ਹੋਇਆ ਜੀ ਗੁਨਾਹ ਜਿਹੜੇ ਤੁਸੀਂ ਸ਼੍ਰੋਮਣ ਕਮੇਟੀ ਨੂੰ ਕਹਿ ਕੇ ਕਿ ਸੰਸਦ ਸਾਹਿਬ ਦੀ ਵਾਕੀਬਾਰਾ ਜਿਹੜਾ ਫੈਸਲਾ ਸੀ ਉਹ ਨੂੰ ਸਹੀ ਫੈਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੁਰਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਲਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣ ਕਮੇਟੀ ਕੋਲੋਂ ਕੋਰਸ ਦੇ ਪੈਸਿਆਂ ਦੀ ਬੁਰਭਤੋਂ ਕਰਵਾਈ ਗਈ ਔਰ ਆਪਣੀ ਜਵਾਈ ਹੋਏ ਵਾਪਸੀ ਰੂਪ ਸਹਿਤ ਘਟਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਹੋ ਤੁਸੀਂ ਗੁਨਾਹ ਕੀਤਾ ਹਾਂਜੀ